ਆਪਣੇ ਸੱਭਿਆਚਾਰ ਦੇ ਨਾਲੋਂ ਅਸੀਂ ਟੁੱਟ ਗਏ।
ਆਪਣੇ ਸੱਭਿਆਚਾਰ ਦੇ ਨਾਲੋਂ ਅਸੀਂ ਟੁੱਟ ਗਏ।
ਅਸੀਂ ਉਹਨਾਂ ਲੋਕਾਂ ਨੂੰ ਸੁਣਨਾ ਸ਼ੁਰੂ ਕਰ ਦਿੱਤਾ ਜਿਹੜੇ ਲੋਕ ਸਾਡੀ ਧੀ ਭੈਣ ਇੱਕ ਕਰਦੇ ਨੇ।
ਉਹਨਾਂ ਲੋਕਾਂ ਨੂੰ ਸੁਣਨਾ ਸ਼ੁਰੂ ਕਰ ਦਿੱਤਾ ਜਿਹੜੇ ਲੋਕ ਸਾਡੀ ਧੀ ਭੈਣ ਇੱਕ ਕਰਦੇ।
ਉੱਥੇ ਸਾਡੀ ਧੀ ਬੈਠੀ ਹੁੰਦੀ ਹੈ, ਉੱਥੇ ਸਾਡੀ ਨੂੰਹ ਰਾਣੀ ਬੈਠੀ ਹੁੰਦੀ ਹੈ, ਉੱਥੇ ਸਾਡੀ ਮਾਂ, ਉੱਥੇ ਸਾਡਾ ਬਾਪ ਹੁੰਦਾ।
ਉੱਥੇ ਸਾਡੀ ਧੀ ਬੈਠੀ ਹੁੰਦੀ ਹੈ, ਉੱਥੇ ਸਾਡੀ ਨੂੰਹ ਰਾਣੀ ਬੈਠੀ ਹੁੰਦੀ ਹੈ, ਉੱਥੇ ਸਾਡੀ ਮਾਂ, ਉੱਥੇ ਸਾਡਾ ਬਾਪ ਹੁੰਦਾ।
ਗੁਰਮੁਖੋ, ਅਸੀਂ ਗੰਦ ਸੁਣਨ ਦਾ ਲੱਖਾਂ ਰੁਪਈਆ, ਕਰੋੜਾਂ ਰੁਪਈਆ ਤੇ ਵਹਾ ਦਿਆਂਗੇ, ਕਰੋੜਾਂ ਰੁਪਈਆ ਅਸੀਂ ਵਾਰ ਦਿਆਂਗੇ।
ਗੁਰਮੁਖੋ, ਅਸੀਂ ਗੰਦ ਸੁਣਨ ਦਾ ਲੱਖਾਂ ਰੁਪਈਆ, ਕਰੋੜਾਂ ਰੁਪਈਆ ਬਹਾ ਦਿਆਂਗੇ, ਕਰੋੜਾਂ ਰੁਪਈਆ ਅਸੀਂ ਵਾਰ ਦਿਆਂਗੇ।
ਜੇ ਕਿਤੇ ਗੱਲ ਗੁਰੂ ਕੇ ਵਜ਼ੀਰ ਦੀ, ਗੁਰੂ ਦੇ ਘਰ ਦੀ, ਗੁਰੂ ਦੀ ਸੇਵਾ ਦੀ ਗੱਲ ਆਈ, ਉੱਥੇ ਅਸੀਂ ਕੰਜੂਸਪਣਾ ਕਹਿ ਲਈਏ ਵਰਤ ਜਾਂਦੇ ਹਾਂ।
ਜੇ ਕਿਤੇ ਗੱਲ ਗੁਰੂ ਕੇ ਵਜ਼ੀਰ ਦੀ, ਗੁਰੂ ਦੇ ਘਰ ਦੀ, ਗੁਰੂ ਦੇ ਸੇਵਾ ਦੀ ਗੱਲ ਆਈ, ਉੱਥੇ ਅਸੀਂ ਕੰਜੂਸਪਣਾ ਵਰਤ ਜਾਂਦੇ ਹਾਂ।
ਕਿਸੇ ਲੋੜਵੰਦ ਦੀ ਸੇਵਾ, ਕਿਸੇ ਲੋੜਵੰਦ ਦੀ ਮਦਦ ਕਰਨੀ ਹੈ, ਉੱਥੇ ਅਸੀਂ ਕੰਜੂਸਪਣਾ ਕਰ ਜਾਂਗੇ।
ਲੋੜਵੰਦ ਦੀ ਸੇਵਾ, ਕਿਸੇ ਲੋੜਵੰਦ ਦੀ ਮਦਦ ਕਰਨੀ ਹੈ, ਉੱਥੇ ਅਸੀਂ ਕੰਜੂਸਪਣਾ ਕਰ ਜਾਂਦੇ।
ਜੇ ਕਿਸੇ ਸਿੰਗਰ ਦੇ ਉੱਪਰ ਦੀ, ਕਿਸੇ ਐਕਟਰ ਦੇ ਉੱਪਰ ਦੀ ਅਸੀਂ ਪੈਸਾ ਵਾਰਨਾ, ਉੱਥੇ ਨਹੀਂ ਕੰਜੂਸਪਣਾ ਕਰਾਂਗੇ।
ਸਿੰਗਰ ਦੇ ਉੱਪਰ ਦੀ, ਕਿਸੇ ਐਕਟਰ ਦੇ ਉੱਪਰ ਦੀ ਪੈਸਾ ਵਾਰਨਾ, ਉੱਥੇ ਕੰਜੂਸਪਣਾ ਕਰਾਂਗੇ।
ਨਾਲੇ ਸਾਡੀਆਂ ਧੀਆਂ ਦੇ, ਸਾਡੇ ਬਹੂ ਬੇਟੀਆਂ ਦੇ ਕੱਲੇ ਕੱਲੇ ਅੰਗ ਮਿਹਣੇ, ਚੰਗੇ ਚੰਗੇ ਗੀਤ ਸਾਨੂੰ ਭਿਉਂਦੇ ਭਿੱਜੇ ਭਿੱਜੇ ਗੰਦੇ ਮੰਦੇ ਸੁਣਾਏ, ਅਸੀਂ ਬੜੇ ਖੁਸ਼ ਹੋਏ।
ਨਾਲੇ ਸਾਡੀਆਂ ਧੀਆਂ ਦੇ, ਸਾਡੇ ਬਹੂ ਬੇਟੀਆਂ ਦੇ ਕੱਲੇ ਕੱਲੇ ਅੰਗ ਮਿਹਣੇ, ਚੰਗੇ ਚੰਗੇ ਗੀਤ ਸਾਨੂੰ ਭਿਉਂਦੇ, ਭਿੱਜੇ ਭਿੱਜੇ ਗੰਦੇ ਮੰਦੇ ਸੁਣਾਏ, ਅਸੀਂ ਬੜੇ ਖੁਸ਼ ਹੋਏ।
ਆਹ ਹੈ ਸਾਡੀ ਹਾਲਤ।
ਆਹ ਹੈ ਸਾਡੀ ਹਾਲਤ।
ਜੇ ਕਿਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸੁਣਿਆ ਹੁੰਦਾ, ਗੁਰਬਾਣੀ ਨੂੰ ਪੜ੍ਹਿਆ ਹੁੰਦਾ, ਸੱਚ ਇਹ ਹੈ ਅਸੀਂ ਗੁਰਬਾਣੀ ਤੋਂ ਇਲਾਵਾ ਕਿਸੇ ਦੇ ਫੈਨ ਹੋ ਹੀ ਨਹੀਂ ਸਕਦੇ ਸੀਗੇ।
ਜੇ ਕਿਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸੁਣਿਆ ਹੁੰਦਾ, ਗੁਰਬਾਣੀ ਨੂੰ ਪੜ੍ਹਿਆ ਹੁੰਦਾ, ਸੱਚ ਇਹ ਹੈ ਗੁਰਬਾਣੀ ਤੋਂ ਇਲਾਵਾ ਕਿਸੇ ਦੇ ਫੈਨ ਹੋ ਹੀ ਨਹੀਂ ਸਕਦੇ।
ਅਸੀਂ ਕਿਉਂ ਰਾਹੇ ਤੋਂ ਕੁਰਾਹੇ ਪੈ ਗਏ?
ਕਿਉਂ ਰਾਹੇ ਤੋਂ ਕੁਰਾਹੇ ਪੈ ਗਏ?
ਕਿਉਂ ਸਾਡੇ ਨੌਜਵਾਨ, ਸਾਡੀਆਂ ਧੀਆਂ, ਸਾਡੇ ਬੱਚੇ ਇੱਧਰ ਨੂੰ ਪੈ ਗਏ?
ਕਿਉਂ ਸਾਡੇ ਨੌਜਵਾਨ, ਸਾਡੀਆਂ ਧੀਆਂ, ਸਾਡੇ ਬੱਚੇ ਇੱਧਰ ਨੂੰ ਪੈ ਗਏ?
ਕਿਉਂਕਿ ਸਾਨੂੰ ਗੁਰਬਾਣੀ ਦੇ ਨਾਲੋਂ, ਸਾਡੇ ਸੱਭਿਆਚਾਰ ਦੇ ਨਾਲੋਂ ਤੋੜਿਆ ਗਿਆ।
ਕਿਉਂਕਿ ਸਾਨੂੰ ਗੁਰਬਾਣੀ ਦੇ ਨਾਲੋਂ, ਸੱਭਿਆਚਾਰ ਦੇ ਨਾਲੋਂ ਤੋੜਿਆ ਗਿਆ।
ਅੱਜ ਜਿੰਨਾ ਵੀ ਅੱਜ ਅਸੀਂ ਸੱਭਿਆਚਾਰ ਵੇਖਦੇ ਹਾਂ ਨਾ, ਇਹ ਸੱਭਿਆਚਾਰ ਨਹੀਂ ਹੈ, ਇਹ ਵਿਦੇਸ਼ੀ ਪਹਿਰਾਵਾ ਹੈ, ਵਿਦੇਸ਼ੀ ਖਾਣਾ ਹੈ।
ਅੱਜ ਜਿੰਨਾ ਵੀ ਅੱਜ ਅਸੀਂ ਸੱਭਿਆਚਾਰ ਵੇਖਦੇ ਹਾਂ ਨਾ, ਸੱਭਿਆਚਾਰ ਵਿਦੇਸ਼ੀ ਹੈ,
ਸਾਡਾ ਇਹ ਖਾਣਾ ਨਹੀਂ, ਸਾਡਾ ਇਹ ਲਿਬਾਸ ਨਹੀਂ ਹੈ।
ਖਾਣਾ ਹੈ, ਸਾਡਾ ਇਹ ਖਾਣਾ ਨਹੀਂ, ਸਾਡਾ ਇਹ ਲਿਬਾਸ ਨਹੀਂ ਹੈ।
ਪਰ ਜਿਹੜੇ ਲਿਬਾਸ ਅਸੀਂ ਪਹਿਨ ਲਏ, ਜਿਹੜਾ ਪਹਿਰਾਵਾ, ਜਿਹੜਾ ਪਕਵਾਨ ਅਸੀਂ ਖਾਂਦੇ ਹਾਂ, ਇਹ ਸਾਡਾ ਖਾਣਾ ਨਹੀਂ ਹੈ।
ਜਿਹੜੇ ਲਿਬਾਸ ਅਸੀਂ ਪਹਿਨ ਲਏ, ਜਿਹੜਾ ਪਹਿਰਾਵਾ, ਜਿਹੜਾ ਪਕਵਾਨ ਅਸੀਂ ਖਾਂਦੇ ਹਾਂ, ਇਹ ਸਾਡਾ ਖਾਣਾ ਨਹੀਂ ਹੈ।
ਪਰ ਦੁੱਖ ਦੀ ਗੱਲ ਇਹ ਹੈ, ਅਸੀਂ ਆਪਣੇ ਵਿਰਸੇ ਦੇ ਨਾਲੋਂ ਟੁੱਟ ਗਏ, ਆਪਣੀ ਮਾਂ ਬੋਲੀ ਦੇ ਨਾਲੋਂ ਟੁੱਟ ਗਏ,
ਪਰ ਦੁੱਖ ਦੀ ਗੱਲ ਇਹ ਹੈ, ਅਸੀਂ ਆਪਣੇ ਵਿਰਸੇ ਦੇ ਨਾਲੋਂ ਟੁੱਟ ਗਏ, ਮਾਂ ਬੋਲੀ ਦੇ ਨਾਲੋਂ ਟੁੱਟ ਗਏ,
ਆਪਣੀ ਮਾਂ ਬੋਲੀ ਦੇ ਨਾਲੋਂ ਵੀ ਦੂਰ ਹੋ ਗਏ।
ਮਾਂ ਬੋਲੀ ਦੇ ਨਾਲੋਂ ਵੀ ਦੂਰ ਹੋ ਗਏ।
ਕਈ ਗੱਲ ਮੈਂ ਕਹਿੰਦਾ ਹੁੰਦਾ, ਸਾਡੇ ਧੀ ਦਾ ਪੁੱਤ ਦਾ ਵਿਆਹ ਹੁੰਦਾ, ਹੁੰਦੇ ਤੇ ਅਸੀਂ ਪੰਜਾਬੀ ਹਾਂ ਸਾਰੇ, ਆਪਦੇ ਘਰਾਂ ਦੇ ਵਿੱਚ ਹੀ ਅਸੀਂ ਕਾਰਡ ਆਦਿ ਵਗੈਰਾ ਵੰਡਣੇ ਹੁੰਦੇ ਨੇ।
ਮੈਂ ਕਹਿੰਦਾ ਹੁੰਦਾ ਸਾਡੇ ਧੀ ਦਾ ਪੁੱਤ ਦਾ ਵਿਆਹ ਹੁੰਦਾ, ਹੁੰਦੇ ਤੇ ਅਸੀਂ ਪੰਜਾਬੀ ਹਾਂ ਸਾਰੇ, ਆਪਦੇ ਘਰਾਂ ਦੇ ਵਿੱਚ ਹੀ ਅਸੀਂ ਕਾਰਡ ਆਦਿ ਵਗੈਰਾ ਵੰਡਣੇ ਹੁੰਦੇ ਨੇ।
ਪਰ ਅਫਸੋਸ ਅਸੀਂ ਇੱਕ ਦੂਜੇ ਦੇ ਮਗਰ ਲੱਗ ਕੇ ਕਾਰਡ ਵੀ ਅਸੀਂ ਅੰਗਰੇਜ਼ੀ ਦੇ ਵਿੱਚ ਛਪਾਉਂਦੇ ਹਾਂ, ਕਾਰਡ ਵੀ ਸਾਡੇ ਅੰਗਰੇਜ਼ੀ ਦੇ ਵਿੱਚ ਹੋਣਗੇ।
ਅਫਸੋਸ ਅਸੀਂ ਇੱਕ ਦੂਜੇ ਦੇ ਮਗਰ ਲੱਗ ਕੇ ਕਾਰਡ ਵੀ ਅਸੀਂ ਅੰਗਰੇਜ਼ੀ ਦੇ ਵਿੱਚ ਛਪਾਉਂਦੇ ਹਾਂ। ਕਾਰਡ ਵੀ ਸਾਡੇ ਅੰਗਰੇਜ਼ੀ ਦੇ ਵਿੱਚ ਹੋਣਗੇ।
ਘੱਟੋ ਘੱਟ ਆਪਣਿਆਂ ਨੂੰ ਕਾਰਡ ਦੇਣੇ ਨੇ, ਆਪਣਿਆਂ ਨੂੰ ਕਾਰਡ ਵੰਡਣੇ ਨੇ।
ਘੱਟੋ ਘੱਟ ਆਪਣਿਆਂ ਨੂੰ ਕਾਰਡ ਦੇਣੇ ਨੇ, ਆਪਣਿਆਂ ਨੂੰ ਕਾਰਡ ਵੰਡਣੇ ਨੇ।
ਗੁਰਮੁਖ ਪਿਆਰਿਓ, ਉਹ ਤੇ ਪੰਜਾਬੀ ਦੇ ਵਿੱਚ ਆਉਣ ਅਤੇ ਅਸੀਂ ਪੰਜਾਬੀ ਦੇ ਵਿੱਚ ਕਾਰਡ ਛਪਾਈਏ, ਆਪਣੀ ਮਾਂ ਬੋਲੀ ਨੂੰ ਪਹਿਲ ਦਈਏ।
ਉਹ ਤੇ ਪੰਜਾਬੀ ਦੇ ਵਿੱਚ ਆਉਣ ਤੇ ਅਸੀਂ ਪੰਜਾਬੀ ਦੇ ਵਿੱਚ ਕਾਰਡ ਆਪਣੀ ਮਾਂ ਬੋਲੀ ਨੂੰ ਪਹਿਲ ਦਈਏ, ਪਰ ਨਹੀਂ, ਅਸੀਂ ਇੱਕ ਦੂਜੇ ਦੇ ਮਗਰ ਲੱਗ ਕੇ ਨਹੀਂ ਵੀ ਸਾਡੇ ਕਾਰਡਾਂ ਤੋਂ ਪਤਾ ਲੱਗ ਜੇ ਪਰਿਵਾਰ ਬਹੁਤ ਪੜ੍ਹਿਆ ਲਿਖਿਆ ਹੈ।
ਪਰ ਨਹੀਂ, ਅਸੀਂ ਇੱਕ ਦੂਜੇ ਦੇ ਮਗਰ ਲੱਗ ਕੇ ਨਹੀਂ ਵੀ ਸਾਡੇ ਕਾਰਡਾਂ ਤੋਂ ਪਤਾ ਲੱਗ ਜੇ ਵੀ ਪਰਿਵਾਰ ਬਹੁਤ ਪੜ੍ਹਿਆ ਲਿਖਿਆ ਹੈ। ਕਾਰਡ 'ਤੇ ਅਸੀਂ ਐਂ ਛਪਾ ਲਏ ਜਿਵੇਂ ਸਾਡੇ ਵਿਆਹ ਦੇ ਵਿੱਚ ਅੰਗਰੇਜ਼ਾਂ ਨੇ ਆਉਣਾ ਹੁੰਦਾ, ਅਸੀਂ ਅੰਗਰੇਜ਼ਾਂ ਨੂੰ ਥੋੜ੍ਹੀ ਕਾਰਡ ਦੇਣੇ ਨੇ, ਉਹਨਾਂ ਨੇ ਸਾਡੇ ਵਿਆਹ 'ਚ ਥੋੜ੍ਹੀ ਸ਼ਾਮਲ ਹੋਣਾ ਹੁੰਦਾ, ਹੋਣਾ ਤਾਂ ਸਾਡੇ ਆਂਢ ਗੁਆਂਢ ਨਹੀਂ ਹੁੰਦਾ।
ਕਾਰਡ ਤੇ ਅਸੀਂ ਐਂ ਛਪਾ ਲਏ ਜਿਵੇਂ ਸਾਡੇ ਵਿਆਹ ਦੇ ਵਿੱਚ ਅੰਗਰੇਜ਼ਾਂ ਨੇ ਆਉਣਾ ਹੁੰਦਾ, ਅੰਗਰੇਜ਼ਾਂ ਨੂੰ ਥੋੜ੍ਹੀ ਕਾਰਡ ਦੇਣੇ, ਸਾਡੇ ਵਿਆਹ 'ਚ ਥੋੜ੍ਹੀ ਸ਼ਾਮਲ ਹੋਣਾ ਹੁੰਦਾ, ਆਂਢ ਗੁਆਂਢ ਨਹੀਂ ਹੁੰਦਾ।
ਨਹੀਂ,
ਨਹੀਂ,
ਅਸੀਂ ਇੱਕ ਦੂਜੇ ਦੇ ਪਿੱਛੇ ਲੱਗ ਗਏ।
ਅਸੀਂ ਇੱਕ ਦੂਜੇ ਦੇ ਪਿੱਛੇ ਲੱਗ ਗਏ। ਪਹਿਰਾਵਾ ਸਾਡੀ ਮਾਂ ਬੋਲੀ
ਪਹਿਰਾਵਾ, ਸਾਡੀ ਮਾਂ ਬੋਲੀ, ਇਹ ਜਿਹੜੀ ਅਸੀਂ ਤਿਆਗ ਦਿੱਤੀ ਹੈ, ਛੱਡ ਦਿੱਤੀ ਹੈ।
ਇਹ ਜਿਹੜੀ ਤਿਆਗ ਦਿੱਤੀ ਹੈ, ਛੱਡ ਦਿੱਤੀ ਹੈ।
ਅਤੇ ਅਸੀਂ ਘਰਾਂ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਵੀ ਕਹਿ ਲਈਏ ਪੰਜਾਬੀ ਬੋਲਣੀ ਪਸੰਦ ਨਹੀਂ ਕਰਦੇ।
ਤੇ ਅਸੀਂ ਘਰਾਂ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਕਰਦੇ।
ਬਹੁਤੇ ਪਰਿਵਾਰ ਮੈਂ ਐਸੇ ਵੇਖੇ ਨੇ ਜਿਹੜੇ ਪੰਜਾਬੀ ਬੋਲਣੀ ਜਿਹੜਾ ਬੋਲਦਾ ਨਾ ਉਹਨੂੰ ਕਹਿਣਗੇ ਤੂੰ ਤਾਂ ਅਨਪੜ੍ਹ ਹੈ, ਅਨਪੜ੍ਹਾਂ ਦੀਆਂ ਬੋਲੀਆਂ ਬੋਲਦਾ।
ਪਰਿਵਾਰ ਮੈਂ ਵੇਖੇ ਨੇ ਜਿਹੜੇ ਪੰਜਾਬੀ ਬੋਲਣੀ ਜਿਹੜਾ ਬੋਲਦਾ ਨਾ ਅਨਪੜ੍ਹ ਅਨਪੜ੍ਹਾਂ ਨਹੀਂ ਬੋਲਦਾ।
ਨਹੀਂ, ਇਹ ਅਨਪੜ੍ਹਾਂ ਦੀ ਬੋਲੀ ਨਹੀਂ ਹੈ,
ਨਹੀਂ, ਅਨਪੜ੍ਹਾਂ ਦੀ ਬੋਲੀ ਨਹੀਂ ਹੈ,
ਇਹ ਸਾਡੀ ਮਾਂ ਬੋਲੀ ਹੈ।
ਮਾਂ ਬੋਲੀ ਹੈ।